NEWS P B zero four ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਬੀਤੇ ਕੱਲ ਇੱਕ ਕਿਸਾਨ ਵੱਲੋਂ ਜੰਡ ਸਾਹਿਬ ਮੰਡੀ ਦੇ ਆੜ੍ਹਤੀਆ ਤੇ ਦੋਸ਼ ਲਗਾਏ ਸਨ ਕਿ ਉਸ ਨੂੰ ਫਸਲ ਦੇ ਪੈਸੇ ਨਹੀਂ ਦਿੱਤੇ। ਇਸ ਮਾਮਲੇ ਵਿੱਚ ਸਪਸ਼ਟੀਕਰਨ ਦੇਣ ਲਈ ਦਾਣਾ ਮੰਡੀ ਸਾਦਿਕ ਵਿਖੇ ਆੜ੍ਹਤੀਆ ਜੈਦੀਪ ਸਿੰਘ ਬਰਾੜ ਦੀ ਪ੍ਰਧਾਨਗੀ ਦੇ ਹੇਠ ਸਾਦਿਕ ਮੰਡੀ ਦੇ ਆੜ੍ਹਤੀਆ ਤੇ ਜੰਡ ਸਾਹਿਬ ਮੰਡੀ ਦੇ ਆੜ੍ਹਤੀਆ ਇਕੱਠੇ ਹੋਏ। ਆੜ੍ਹਤੀਆ ਹਰਪ੍ਰੀਤ ਸਿੰਘ ਸੰਧੂ ਪਿੰਡੀ ਬਲੋਚਾਂ ਨੇ ਦੱਸਿਆ ਕਿ ਕਿਸਾਨ ਲਖਵਿੰਦਰ ਸਿੰਘ ਜੋ ਦੀਪ ਸਿੰਘ ਵਾਲੇ ਦਾ, ਉਹਨਾਂ ਦੀ ਆੜ੍ਹਤ ਤੇ ਝੋਨੇ ਦੀ ਫਸਲ ਵੇਚੀ ਸੀ ਤੇ ਵੱਖ-ਵੱਖ ਐਂਟਰੀਆਂ ਰਾਹੀਂ ਛੇ ਲੱਖ ਤੋਂ ਵੱਧ ਰੁਪਏ ਜਿਹੜੇ ਉਹਨਾਂ ਨੂੰ ਦਿੱਤੇ ਆ। ਉਕਤ ਕਿਸਾਨ ਤੋਂ ਫਸਲ ਵੇਚਣ ਮੌਕੇ ਜ਼ਮੀਨ ਦੇ ਨੰਬਰ, ਖਾਤਾ ਨੰਬਰ, ਕੈਂਸਲ ਚੈੱਕ ਅਤੇ ਹੋਰ ਡਿਟੇਲ ਮੰਗੀ ਤਾਂ ਜੋ ਮੰਡੀ ਬੋਰਡ ਦੇ ਪੋਰਟਲ ਤੇ ਦਰਜ ਕੀਤਾ ਜਾ ਸਕੇ, ਫਸਲ ਹੈ ਜਿਹੜੀ ਵੇਚੀ ਜਾ ਸਕੇ। ਕਿਸਾਨ ਵੱਲੋਂ ਕਾਗਜ਼ਾਤ ਮੁਹੱਈਆ ਨਾ ਕਰਵਾਉਣ ਕਰਕੇ ਜੇ ਫਾਰਮ ਨਹੀਂ ਬਣ ਸਕਿਆ, ਜਿਸ ਕਰਕੇ ਫਸਲ ਇਸ ਦੇ ਨਾਮ ਤੇ ਨਹੀਂ ਵਿਕ ਸਕੀ, ਪਰ ਇਸ ਫਸਲ ਦੀ ਅਦਾਇਗੀ ਪੂਰੀ ਕੀਤੀ ਗਈ ਹੈ। ਇਸ ਸੰਬੰਧੀ ਕਿਸਾਨ ਲਖਵਿੰਦਰ ਸਿੰਘ ਨਾਲ ਗੱਲਬਾਤ ਕਰਨੀ ਚਾਹੀ ਤਾਂ ਫੋਨ ਉਸਦੇ ਭਰਾ ਗੁਰਵਿੰਦਰ ਸਿੰਘ ਨੇ ਚੁੱਕਿਆ ਤੇ ਉਹਨਾਂ ਕਿਹਾ ਕਿ ਮੈਨੂੰ ਇਸ ਕੇਸ ਸੰਬੰਧੀ ਬਹੁਤਾ ਨਹੀਂ ਪਤਾ, ਜਦ ਉਹ ਆਵੇਗਾ ਤਾਂ ਮੈਂ ਤੁਹਾਡੀ ਗੱਲ ਕਰਵਾ ਦੇਵਾਂਗਾ। ਤੇ ਹੋਰ ਗੱਲਬਾਤ ਕਰਦੇ ਹਾਂ ਆੜ੍ਹਤੀਆ ਯੂਨੀਅਨ ਦੇ ਪ੍ਰਧਾਨ ਤੇ ਆੜ੍ਹਤੀਆ ਹਰਪ੍ਰੀਤ ਸਿੰਘ ਸੰਧੂ ਨਾਲ ਗੱਲਬਾਤ ਕਰਦੇ ਹਾਂ, ਕੀ ਕਿਹਾ।
ਹਾਂਜੀ, ਇਹ ਲਖਵਿੰਦਰ ਸਿੰਘ ਸਨ of Sarabjit Singh, ਇਹਨਾਂ ਨੇ ਸਾਡੇ ਫਸਲ ਵੇਚੀ, ਪੰਜ ਲੱਖ ਅਠਾਸੀ ਹਜ਼ਾਰ ਦੋ ਸੌ ਅੱਸੀ ਰੁਪਈਆਂ ਦੀ ਵੇਚੀ ਹੈ ਜੀ। ਤੇ ਜਿਹੜੀ ਪੇਮੈਂਟ ਆ ਇਹ ਡੇਟ ਵਾਈਜ਼ ਮਤਲਬ ਆ ਤੁਸੀਂ ਦਿਖਾ ਸਕਦੇ ਹੋ। ਇੱਥੋਂ ਵੀਹ ਹਜ਼ਾਰ ਰੁਪਏ ਤੋਂ ਸ਼ੁਰੂ ਹੋਈ ਹੈ ਪਹਿਲਾਂ ਖਾਤ ਅਕਾਊਂਟ 'ਚ, ਫਿਰ ਢਾਈ ਲੱਖ, ਫਿਰ ਲੱਖ ਰੁਪਏ, ਫਿਰ ਆ ਸਾਰੀਆਂ ਐਂਟਰੀਆਂ ਮੰਨ ਲਓ ਚੈੱਕ ਕਰ ਲਓ ਅਕਾਊਂਟ 'ਚ। ਟੋਟਲ ਪੇਮੈਂਟ ਛੇ ਲੱਖ ਨੌ ਹਜ਼ਾਰ ਦਸ ਦਸ ਰੁਪਈਏ ਮਤਲਬ ਪੇਮੈਂਟ ਇਹਨਾਂ ਨੂੰ ਜਾਂਦੀ ਰਹੀ ਤੇ ਪੰਜ ਲੱਖ ਅਠਾਸੀ ਹਜ਼ਾਰ ਦੋ ਸੌ ਅੱਸੀ ਦੀ ਫਸਲ ਇਹਨਾਂ ਦੀ ਆਈ ਆ। ਬਾਕੀ ਫਸਲ ਇਹਨਾਂ ਨੇ ਦੋ ਟਰਾਲੀਆਂ ਝੋਨਾ ਬਾਹਰ ਵੇਚ ਆਈ ਤੇ ਦੋ ਟਰਾਲੀਆਂ ਬਾਸਮਤੀ ਜਿਹੜੀ ਆ ਉਹ ਬਾਹਰ ਵੇਚੀ ਤੇ ਅਠਾਈ ਹਜ਼ਾਰ ਛੇ ਸੌ ਤੀਹ ਰੁਪਈਏ ਅਸੀਂ ਲੈਣੇ ਆ ਜੀ ਵੀ ਸਾਡੇ ਹਿਸਾਬ 'ਚ ਬਕਾਇਆ ਇਹਨਾਂ ਨੂੰ। ਇਹਨਾਂ ਦਾ ਵੀ ਕੋਈ ਪੇਮੈਂਟ ਨਹੀਂ ਰਹਿੰਦੀ। ਜਿਹੜੀ ਜੇ ਫਾਰਮ ਦੀ ਗੱਲ ਕਹਿੰਦੇ ਆ ਜੀ ਇਹ ਵੀ ਅਸੀਂ ਜੇ ਫਾਰਮ ਸਾਡਾ ਨਹੀਂ ਬਣਾਇਆ, ਉਹਦੇ ਸਬੰਧ 'ਚ ਅਸੀਂ ਇਹਨਾਂ ਤੋਂ ਕਾਗਜ਼ ਮੰਗੇ ਵੀ ਸਾਨੂੰ ਮ- ਜ਼ਮੀਨ ਦੀ ਮੈਪਿੰਗ ਕਰਾ ਦਿਓ ਪੋਰਟਲ ਤੇ, ਤੇ ਆਪਦੇ ਕਾਗਜ਼ ਤੁਸੀਂ ਦੇ ਦਿਓ, ਮਤਲਬ ਚੈੱਕ ਵਗੈਰਾ ਕੈਂਸਲ ਵਗੈਰਾ ਸਾਰਾ ਕੁਝ। ਉਹ ਇਹਨਾਂ ਨੇ ਸਾਨੂੰ ਚੈੱਕ ਜਾਂ ਕਾਗਜ਼ ਕੋਈ ਮੁਹੱਈਆ ਨਹੀਂ ਕਰਾਏ, ਉਹਦੇ ਕਾਰਨ ਇਹਨਾਂ ਦੀ ਮਤਲਬ ਜੇ ਫਾਰਮ ਨਹੀਂ ਬਣਿਆ। ਬਾਕੀ ਪੇਮੈਂਟ ਵਗੈਰਾ ਸਾਰੀ ਇਹਨਾਂ ਦੀ ਕਲੀਅਰ ਆ। ਮਤਲਬ ਜੇ ਕੋਈ ਫਰਕ ਲੱਗਦਾ ਆ ਸਾਡੀ ਆੜ੍ਹਤੀਆ ਐਸੋਸੀਏਸ਼ਨ ਯੂਨੀਅਨ ਅਤੇ ਆ ਸਾਡੇ ਪ੍ਰਧਾਨ ਮਤਲਬ ਖੜੇ ਆ ਜੀ ਸਾ- ਕਿਸਾਨ ਯੂਨੀਅਨ ਦੇ ਸਾਰੇ, ਤੇ ਇਹਨਾਂ ਜਦੋਂ ਵੀ ਕਹਿਣਗੇ ਬੁਲਾਉਣਗੇ ਆਪਾਂ ਉਸ ਚੀਜ਼ ਤੇ ਤਿਆਰ ਆ, ਹਿਸਾਬ ਦੇਣ ਨੂੰ ਤਿਆਰ ਆ।
ਜਿਹੜੀ ਪੇਮੈਂਟ ਗਈ ਹੈ ਜ਼ਿਮੀਂਦਾਰ ਦੇ ਖਾਤੇ 'ਚ, ਉਹ ਚੈੱਕ ਰਾਹੀਂ ਗਈ ਹੋਈ ਹੈ?
ਹਾਂ, ਕੁ- ਕੁਛ ਜ਼ਿਆਦਾਤਰ ਚੈੱਕ ਰਾਹੀਂ ਗਈ ਹੈ ਜੀ, ਕੋਈ ਦੋ ਕੁ ਐਂਟਰੀਆਂ ਕੈਸ਼ ਗਈਆਂ, ਉਹਨਾਂ ਤੇ ਹ- ਮਤਲਬ ਸਾਈਨ ਹੋਏ ਆਪਣੇ, ਕਲੀਅਰ ਆ ਜੀ, ਕੋਈ ਉਹ ਦਿੱਕਤ ਨਹੀਂ ਜੀ।
ਇੱਕ ਉਹਨਾਂ ਵੱਲੋਂ ਕਹੇ ਵੀ ਜਿਹੜੇ ਜੇ ਫਾਰਮ ਨਹੀਂ ਦਿੱਤੇ ਜਾਂਦੇ, ਉਹਦਾ ਕੀ ਹੈਗਾ ਰੌਲਾ ਜੀ?
ਜੇ ਫਾਰਮ ਦਾ ਰੌਲਾ ਇਹ, ਜਦੋਂ ਮੰਨ ਲਓ ਕੋਈ ਆਪਾਂ ਨੂੰ ਚੈੱਕ ਜਾਂ ਕੋਈ ਜੋ ਜ਼ਮੀਨ ਪੋਰਟਲ ਹੋਊਗੀ, ਤੁਹਾਨੂੰ ਵੀ ਪਤਾ ਹੁਣ ਜ਼ਮੀਨ ਪੋਰਟਲ ਤੇ ਹਾਂ
ਹਾਂ, ਮੰਡੀ ਬੋਰਡ ਦੀ ਸਾਈਟ ਤੇ ਪੋਰਟਲ ਨਹੀਂ ਹੋਏ।
ਸਾਈਡ ਤੇ ਮੈਪ ਕਰਾਤੀ ਤਾਂ ਫਿਰ ਉਹ
ਹਾਂ ਮੈਂ ਮੈਪਿੰਗ ਹੋਊਗੀ ਤਾਂ ਫੇਰ ਹੀ ਮਤਲਬ ਆਪਾਂ ਲਿਖਾ ਸਕਦੇ ਹਾਂ ਉਸ ਜ਼ਿਮੀਂਦਾਰ ਦੇ ਨਾਂ
ਹੂੰ ਹੂੰ
ਮੈਪਿੰਗ ਨਹੀਂ ਕਰਾਈ ਸਾਡੇ ਕੋਲੇ ਉਹਨਾਂ ਨੇ।
ਤੇ, ਕਿਉਂਕਿ ਉਹਨੇ ਫਸਲ ਪਾਸੇ ਵੇਚੀ ਸੀਗੀ ਜੀ, ਕੁਛ ਸਾਡੇ ਉਨੀ ਫਸਲ ਵੇਚੀ ਜਿੰਨੀ ਕੁ ਪੈਸੇ ਲੈਣੇ ਸੀ, ਮਤਲਬ ਉਹ ਚੋਂ ਵੀ ਮਤਲਬ ਅਠਾਈ ਤੀਹ ਹਜ਼ਾਰ ਰੁਪਇਆ ਸਾਡਾ ਰਹਿ ਗਿਆ ਤੇ ਬਾਕੀ ਮਤਲਬ ਉਹਨੇ ਫਸਲ ਪਾਸੇ ਵੇਚੀ ਸੀਗੀ ਤੇ ਉਹਨੇ ਮੈਪਿੰਗ ਸਾਡੇ ਕੋਲੇ ਨਹੀਂ ਕਰਾਈ ਜ਼ਿਮੀਂਦਾਰ ਨੇ।
ਹੂੰ ਜ਼ਿਮੀਦਾਰ ਵੱਲੋਂ ਅੱਧੀ ਫਸਲ ਤੁਹਾਡੀ ਆੜ੍ਹਤ ਦੇ ਵਿੱਚ ਹੀ, ਅੱਧੀ ਹੋਰ ਕਿਸੇ ਕੋਲ ਵੇਚਤੀ।
ਹਾਂਜੀ ਹਾਂਜੀ, ਇਸੇ ਕਾਰਨ ਅਸੀਂ ਸਪਸ਼ਟੀਕਰਨ ਦਿੰਦੇ ਹਾਂ ਵੀ ਜਿਹੜਾ ਉਹਨਾਂ ਨੇ ਬਲਵਿੰਦਰ ਹਾਲੀ ਕੋਲੇ ਕੱਲ੍ਹ ਇੰਟਰਵਿਊ ਦਿੱਤੀ ਹੈ ਕਿਰਤੀ ਕਿਸਾਨ ਯੂਨੀਅਨ, ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਨਜਾਇਜ਼ ਇਸ ਤਰ੍ਹਾਂ ਨਾ ਕਰੋ, ਕਿਉਂਕਿ ਜੇ ਕੋਈ ਹਿਸਾਬ ਕਿਤਾਬ 'ਚ ਕਿਸੇ 'ਚ ਫਰਕ ਆ ਤਾਂ ਅਸੀਂ ਮਤਲਬ ਤਿਆਰ ਆ ਉਹ ਕਰਨ ਨੂੰ।
ਠੀਕ ਹੈ ਜੀ। ਹੂੰ
ਤੁਹਾਡੇ ਸਾਹਮਣੇ ਆ ਆਪਾਂ ਪ੍ਰੈਸ ਕਾਨਫਰੰਸ ਕਰਕੇ ਇਹੀ ਆਪਾਂ ਸਪਸ਼ਟ ਕਰਨਾ ਚਾਹੁੰਦੇ ਹਾਂ ਵੀ ਸਾਡੇ ਨੂੰ ਮਤਲਬ ਕੋਈ ਬਕਾਇਆ ਨਹੀਂ ਜ਼ਿਮੀਂਦਾਰ ਦਾ। ਅਸੀਂ ਮਤਲਬ ਅਠਾਈ ਅਠਾਈ ਹਜ਼ਾਰ ਛੇ ਸੌ ਤੀਹ ਰੁਪਈਏ ਲੈਣੇ ਜੀ। ਆਹ ਇਹਦੀ ਸਟੇਟਮੈਂਟ ਵੀ ਤੁਸੀਂ ਵਿਖਾ ਸਕਦੇ ਆ ਜੀ। ਤੇ ਬਾਕੀ ਜਦੋਂ ਮਰਜ਼ੀ ਆਹ ਸਾਡੇ ਪ੍ਰਧਾਨ ਜੀ ਹੈਗੇ ਆ ਆੜ੍ਹਤੀਆ ਸਾਹਿਬ ਦੇ, ਤੇ ਇਧਰ ਕਿਸਾਨ ਯੂਨੀਅਨ ਤੇ ਸਾਰੇ ਆੜ੍ਹਤੀ ਹੈਗੇ ਜੀ, ਇਹਨਾਂ ਜਦੋਂ ਕਹਿਣਗੇ ਉਦੋਂ ਬੁਲਾ ਕੇ ਅਸੀਂ ਮਤਲਬ ਕਰਨ ਨੂੰ ਤਿਆਰ ਹਾਂ।
ਮੰਨ ਕੀਤੀ ਹੈ ਹਰਪ੍ਰੀਤ ਦੇ ਵਰਖਲਾਫ, ਉਹ ਜਦੋਂ ਮਰਜ਼ੀ ਜਿਹੜੇ ਮਰਜ਼ੀ ਬੰਦੇ ਲਿਆਵੇ, ਜਿਹੜੀ ਮਰਜ਼ੀ ਜਗ੍ਹਾ ਕਹਿ ਦੇ, ਜੇ ਪਿੰਡ ਬਹਿਣਾ ਪਿੰਡ ਬਹਿ ਜਾਂਗੇ, ਜੇ ਆਪਦੇ ਪਿੰਡ ਕਹਿੰਦਾ ਉੱਥੇ ਬਹਿ ਜਾਂਗੇ,
ਹੂੰ
ਸਾਂਝੀ ਜਗ੍ਹਾ ਤੇ ਕਹਿ ਦੇ।
ਸਾਦਕ ਕਹਿ ਦੇ ਸਾਦਕ ਬਹਿ ਜਾਂਗੇ। ਹਰਪ੍ਰੀਤ ਅੰਨੀਓ ਜੋ ਵੀ ਉਹਦੇ ਖਾਤਿਆਂ 'ਚ ਪੈਸੇ ਗਏ ਉਹ ਬਿਲਕੁਲ ਸਹੀ ਆ। ਐਵੇਂ ਕਿਸੇ ਗਲਤ ਅਨਸਰ ਨੇ ਉਹਨੂੰ ਦਰਖਾਸਤ ਦੇ ਕੇ ਐਵੇਂ ਗੁੰਮਰਾਹ ਕੀਤਾ ਕਿਸਾਨ ਨੂੰ।
ਝੂਠਾ ਇਲਜ਼ਾਮ।
ਕਿਸਾਨ ਦਾ ਇੱਕ ਰੁਪਈਆ ਵੀ ਜੇ ਹਰਪ੍ਰੀਤ ਨਹੀਂ ਹੋਇਆ ਅਸੀਂ ਦਵਾਵਾਂਗੇ, ਜੇ ਉਹਨੇ ਦੇਣਾ ਹੋਇਆ ਉਹ ਹਰਪ੍ਰੀਤ ਦਾ ਦੇਵੇ।
ਬਿਲਕੁਲ ਜੀ।
ਅਸੀਂ ਇਹ ਜਿਹਾ ਪਹਿਲੀ ਗੱਲੋਂ ਤਾਂ ਇਹੋ ਜਿਹਾ ਇਹ ਬੰਦਾ ਅੱਜ ਤੱਕ ਇਹਦਾ ਰੌਲਾ ਪਿਆ ਹੀ ਨਹੀਂ। ਕੋਈ ਵੀ ਆੜ੍ਹਤ ਗਿਆ ਦਸ ਵੀਹ ਹਜ਼ਾਰ ਤਾਂ ਨਗਦੀ ਵੀ ਦਿੱਤੇ ਜਾਂਦੇ ਆ, ਕਰੇ ਜਾਂਦੇ ਆ, ਪਰ ਆਹ ਜਿਹੜਾ ਫਸਲ ਦਾ ਇਹਨਾਂ ਦਾ ਉਲਟਾ ਪੁਲਟੀ ਹੋਣ ਕਰਕੇ ਰੌਲਾ ਪਿਆ, ਨਹੀਂ ਤਾਂ ਜੇ ਫਾਰਮ ਵੀ ਅੱਜ ਕੱਲ੍ਹ ਜੋ ਕਰਾ ਦਿੰਦੇ ਤੋਂ ਖਾਤਿਆਂ 'ਚ ਆ ਜਾਣਾ ਸੀ।
ਪਾਸੇ ਮੈਪਿੰਗ ਕਰ।
ਨਹੀਂ ਜੇ ਉਹ ਆਪਣਾ ਫਸਲ ਨਾ ਪਾਸੇ ਵੇਚਦਾ ਫਿਰ ਉਸ ਚੀਜ਼ ਦਾ ਨਾ।
ਹਾਂ, ਪਰ ਉਹ ਜਿਹੜੇ ਮਰਜ਼ੀ ਬੰਦੇ ਲਿਆਵੇ, ਅਸੀਂ ਜੋ ਵੀ ਹਿਸਾਬ ਲੈਣਾ ਚਾਹੁੰਦਾ ਆ, ਬਾਈ ਜੀ ਬੈਠੇ ਆ, ਚੇਅਰਮੈਨ ਸਾਹਿਬ ਆ, ਬਾਈ ਪ੍ਰਧਾਨ ਖੜਾ, ਜੋ ਵੀ ਆ ਸਾਰੇ ਬੰਦੇ ਜਿਹੜੇ ਮਰਜ਼ੀ ਬੰਦੇ ਲਿਆਉਣ, ਬਾਈ ਸ਼ੇਰ ਅੰਕਲ ਖੜਾ, ਉਹਨਾਂ ਦਾ ਹਿਸਾਬ ਜਿਵੇਂ ਵੀ ਕਹਿਣਗੇ ਉਹਨਾਂ ਦਾ ਆਪਦਾ ਕਾਜ ਉਵੇਂ ਹਿਸਾਬ ਉਹਨਾਂ ਦਾ ਕਰਨ ਨੂੰ ਤਿਆਰ।
ਹਾਂਜੀ ਬਰਾੜ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਜੀ?
ਅੱਜ ਹਰਪ੍ਰੀਤ ਨੇ ਸਾਰੇ ਆੜ੍ਹਤੀਆਂ ਨੂੰ ਸੱਦਿਆ, ਪ੍ਰਧਾਨ ਵੀ ਹੈਗੇ ਆ ਤੇ ਆੜ੍ਹਤੀ ਵੀ ਹੈਗੇ ਆ, ਤੇ ਇਹਨੇ ਦੱਸਿਆ ਕਿ ਕਿਸੇ ਜ਼ਿਮੀਂਦਾਰ ਨੇ ਮੇਰੇ ਫਸਲ ਵੇਚੀ ਸੀ ਤੇ ਉਹਦੇ ਸਬੰਧ 'ਚ ਉਹਨੇ ਕੋਈ ਪੇਮੈਂਟ ਦਾ ਕਹਿੰਦਾ ਮੈਨੂੰ ਨਹੀਂ ਦਿੱਤੀ, ਪਰ ਇਹਨੇ ਸਾਰੇ ਸਬੂਤ ਦਿਖਾਤੇ ਆ, ਪੇਮੈਂਟ ਗਈ ਹੋਈ ਹੈ।
ਹਾਂਜੀ। ਹੂੰ
ਇਸ ਕਰਕੇ ਜੇ ਉਹਨੂੰ ਕੋਈ ਸ਼ੰਕਾ ਹੈ ਤੇ ਸਾਡੇ ਕੋਲ ਭਰਾਵੀਂ ਤੌਰ ਤੇ ਆ ਜੇ, ਅਸੀਂ ਉਹਦਾ ਬਹਿ ਕੇ ਹੱਲ ਕਰ ਦਾਂਗੇ।
ਹੂੰ ਹਾਂਜੀ।
ਰੌਲਾ ਪਾਉਣ ਦੀ ਤਾਂ ਲੋੜ ਹੀ ਨਹੀਂ ਇਹਦੇ 'ਚ,
ਹੂੰ
ਸਾਰਾ ਕੁਝ ਦੇਖ ਲਿਆ ਦਾ, ਉਹ ਵੀ ਆ ਜੇ ਅਸੀਂ ਇਹਨਾਂ ਦਾ ਸਪਸ਼ਟ ਕਰ ਦਿਆਂਗੇ ਸਾਰਾ।
ਠੀਕ ਹੈ ਜੀ, ਧੰਨਵਾਦ ਜੀ।